ਰੋਡ ਦੇ ਉੱਤੇ ਆਮ ਦੇਖੇ ਜਾਂਦੇ ਹੋਣਗੇ ਵਾਹਨ ਇਸ ਤਰ੍ਹਾਂ ਜਿਹੜੇ ਕਿ ਓਵਰਲੋਡ ਲੱਦੇ ਹੁੰਦੇ ਆ ਔਰ ਜਿਹੜੇ ਸੜਕ ਹਾਦਸੇ ਵਾਪਰਦੇ ਆ, ਕਿਉਂਕਿ ਅ, ਰੋਡ ਦੇ ਉੱਤੇ ਆਵਾਜਾਈ ਨੂੰ ਕਾਫੀ ਜ਼ਿਆਦਾ ਪ੍ਰਭਾਵਿਤ ਕਰਦੇ ਆ। ਇਸੇ ਤਰ੍ਹਾਂ ਹੀ ਇਹ ਦਿੜਬੇ ਦੇ ਲਾਗੇ ਅ, ਸੂਲਰ ਘਰਾਟ ਔਰ ਦਿੜਬੇ ਦੇ ਵਿਚਾਲੇ ਜਿਹੜਾ ਕਿ ਟਰੈਕਟਰ ਟਰਾਲੀ ਪਲਟੀ ਆ, ਕਾਫੀ ਲੰਮੇ ਸਮੇਂ ਤੋਂ ਪਲਟੀ ਆ ਔਰ ਰੋਡ ਜਾਮ ਕੀਤਾ ਹੋਇਆ ਹੈ। ਇਸ ਜਾਮ ਕਰਕੇ ਕਾਫੀ ਅ, ਜਿਹੜੀ ਟ੍ਰੈਫਿਕ ਹੈ ਪ੍ਰਭਾਵਿਤ ਹੋ ਰਹੀ ਹੈ। ਦੇਖਣ ਵਾਲੀ ਗੱਲ ਹੈ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਇਸ ਤਰ੍ਹਾਂ ਦੇ ਲੋਕਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ, ਜਿੱਥੇ ਇਸ ਤਰ੍ਹਾਂ ਦੇ ਅ, ਲੋਕਾਂ ਵੱਲੋਂ ਓਵਰਲੋਡ ਵਾਹਨ ਚਲਾ ਕੇ ਰੋਡ ਜਾਮ ਕੀਤੇ ਜਾਂਦੇ ਹਨ ਔਰ ਹੋਰ ਵੀ ਟ੍ਰੈਫਿਕ ਨੂੰ ਕਾਫੀ ਜ਼ਿਆਦਾ ਪ੍ਰਭਾਵਿਤ ਕੀਤਾ ਜਾਂਦਾ ਹੈ, ਉੱਥੇ ਪੁਲਿਸ ਪ੍ਰਸ਼ਾਸਨ ਦੀ ਇੱਕ ਵੱ- ਢਿੱਲੀ ਕਾਰਗੁਜ਼ਾਰੀ ਵੀ ਦੇਖਣ ਨੂੰ ਮਿਲਦੀ ਹੈ, ਜਿਹੜੀ ਕਿ ਅੱਜ ਇਹ ਦਿੜਬੇ ਦੇ ਨਜ਼ਦੀਕ ਔਰ ਸੂਲਰ ਘਰਾਟ ਦਿੜਬੇ ਦੇ ਵਿਚਾਲੇ ਆ ਜਿਹੜੀ ਕਿ ਹਾਈਵੇ ਦੇ ਉੱਤੇ ਜਿਹੜੀ ਟਰਾਲੀ ਪਲਟੀ ਆ। ਇਹ ਤਕਰੀਬਨ ਰਾਤ ਸਮੇਂ ਦੀ ਪਲਟੀ ਹੋਈ ਹੈ ਟਰਾਲੀ ਔਰ ਰੋਡ ਸਾਰਾ ਜਾਮ ਕੀਤਾ ਹੋਇਆ ਹੈ। ਅਜੇ ਤੱਕ ਇਹ ਟਰਾਲੀ ਇੱਥੋਂ ਨਹੀਂ ਹਟਾਈ ਗਈ, ਜਿਸ ਕਾਰਨ ਅ, ਰੋਡ ਜਾਮ ਹੈ। ਪਰ ਜਦੋਂ ਇਹ ਚੱਲਦੀਆਂ ਇਹ ਟਰਾਲੀਆਂ ਰੋਡ ਦੇ ਉੱਤੇ, ਨੈਸ਼ਨਲ ਹਾਈਵੇ ਦੇ ਉੱਤੇ, ਉਸ ਵਕਤ ਵੀ ਇਹ ਕੁਝ ਕਾਫੀ ਜ਼ਿਆਦਾ ਅ, ਸਮੱਸਿਆ ਦਾ ਕਾਰਨ ਬਣੀਆਂ ਰਹਿੰਦੀਆਂ ਹਨ ਆਮ ਟ੍ਰੈਫਿਕ ਵਾਸਤੇ। ਦੇਖਣ ਵਾਲੀ ਗੱਲ ਹੈ ਕਿ ਪ੍ਰਸ਼ਾਸਨਿਕ ਅਧਿਕਾਰੀ ਇਹਨਾਂ ਦੇ ਖਿਲਾਫ ਕਦੋਂ ਕਾਰਵਾਈ ਕਰਨਗੇ, ਕਿਉਂਕਿ ਇਹ ਕਾਫੀ ਜ਼ਿਆਦਾ ਅ, ਤਿੰਨ ਤਿੰਨ ਚਾਰ ਚਾਰ ਫੁੱਟ ਜਿਹੜੀਆਂ ਵਧਾਈਆਂ ਹੋਈਆਂ ਹੁੰਦੀਆਂ ਏ ਔਰ ਅ, ਸੜਕ ਦੇ ਉੱਤੇ ਆਵਾਜਾਈ ਨੂੰ ਕਾਫੀ ਜ਼ਿਆਦਾ ਅ, ਪ੍ਰਭਾਵਿਤ ਕਰਦੀਆਂ ਹਨ। ਤੁਹਾਨੂੰ ਅਸੀਂ ਦੂਜੀ ਸਾਈਡ ਤੋਂ ਵੀ ਦਿਖਾਉਂਦੇ ਇਸ ਜਿਹੜੀ ਕਿ ਟਰਾਲੀ ਦਾ ਸ਼ਾਇਦ ਹੋ ਸਕਦਾ ਕੋਈ ਟਾਇਰ ਪੈਂਚਰ ਹੋਣ ਕਰਕੇ ਇੱਥੇ ਪਲਟੀ ਆ, ਪਰ ਜਾਂ ਕਈ ਵਾਰੀ ਕਿਸੇ ਨੂੰ ਸਾਈਡ ਦੇਣ ਸਮੇਂ ਇਹ ਕਾਫੀ ਅਣਗਹਿਲੀ ਵਰਤਦੇ ਨੇ, ਜਿਵੇਂ ਕਿ ਇਹ ਕਾਫੀ ਜ਼ਿਆਦਾ ਓਵਰਲੋਡ ਲੱਗਦਾ ਹੈ ਦਿਖਾਈ ਦੇ ਰਹੇ ਨੇ। ਇਸ ਤਰ੍ਹਾਂ ਦੇ ਜਿਹੜੇ ਕਿ ਭੁੰਗ ਨਾਲ ਭਰੇ ਹੋਏ ਕਾਫੀ ਜ਼ਿਆਦਾ ਦੂਰ ਦੂਰ ਤੱਕ ਇਹਨੂੰ ਅ, ਟਰਾਲੀ ਤੋਂ ਓਵਰ ਲੱਦੇ ਹੋਏ, ਜਿਹੜਾ ਇਹ ਕਾਫੀ ਰੋਡ ਦੇ ਉੱਤੇ ਚੱਲਦੇ ਸਮੇਂ ਕਈ ਵਾਰੀ ਹੋਰ ਵੀ ਵੱਡੇ ਹਾਦਸਿਆਂ ਨੂੰ ਕਾਰਨ ਅੰਜਾਮ ਦਿੰਦੇ ਨੇ। ਇੱਕ ਵੱਡੀ ਸਮੱਸਿਆ ਦਾ ਕਾਰਨ ਬਣ ਜਾਂਦੇ ਨੇ ਜਦੋਂ ਇਸ ਤਰ੍ਹਾਂ ਦੇ ਟਰਾਲੇ ਜਾਂ ਟਰੈਕਟਰ ਟਰਾਲੀਆਂ ਜਾਂ ਓਵਰਲੋਡ ਇਸ ਤਰ੍ਹਾਂ ਲੰਘਦੀਆਂ ਸੜਕਾਂ ਦੇ ਉੱਤੋਂ, ਉਸ ਵਕਤ ਇਹ ਇੱਕ ਆਮ ਜਨਤਾ ਨੂੰ ਜਾਂ ਆਮ ਟ੍ਰੈਫਿਕ ਨੂੰ ਕਾਫੀ ਅ, ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ, ਜਦੋਂ ਇਸ ਤਰ੍ਹਾਂ ਦੇ ਟ੍ਰੈਫਿਕ ਜਾਂ ਓਵਰਲੋਡ ਟਰਾਲੀਆਂ ਜਾਂ ਭੁੰਗ ਵਾਲੀਆਂ ਇਸ ਤਰ੍ਹਾਂ ਜਿਹੜੀਆਂ ਟਰਾਲੀਆਂ ਸਾਈਡਾਂ ਤੱਕ ਕਾਫੀ ਵਧਾਈਆਂ ਹੁੰਦੀਆਂ ਹੈ, ਪਿੱਛੇ ਵੀ ਕਾਫੀ ਵਧਾਈ ਹੋਈ ਆ ਔਰ ਇੱਕ ਸ਼ਾਇਦ ਹੋ ਸਕਦਾ ਜੇ ਕਹੀਏ ਤਾਂ ਅਸੀਂ ਇੱਕ ਵੱਡੇ ਟਰੱਕ ਤੋਂ ਵੀ ਜ਼ਿਆਦਾ ਇਸ ਦੇ ਉੱਤੇ ਸਮਾਨ ਨਾਲ ਲੱਦਿਆ ਹੋਇਆ ਹੈ, ਜਿਹੜਾ ਕਿ ਰੋਡ ਨੂੰ ਕਾਫੀ ਪ੍ਰਭਾਵਿਤ ਕਰਦਾ ਹੈ, ਜਾਮ ਕਰਦਾ ਹੈ। ਪਰ ਹੁਣ ਇਸ ਵਕਤ ਜਿਹੜਾ ਕਿ ਇਹ ਨੈਸ਼ਨਲ ਹਾਈਵੇ ਦੇ ਉੱਤੇ ਅ, ਪਲਟਿਆ ਹੋਇਆ ਹੈ। ਹੁਣ ਦੇਖਣਾ ਹੋਵੇਗਾ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਇਸ ਤਰ੍ਹਾਂ ਦੀਆਂ ਜਿਹੜੀਆਂ ਓਵਰਲੋਡ ਟਰਾਲੀਆਂ ਜਾਂ ਇਸ ਤਰ੍ਹਾਂ ਦੇ ਜਿਹੜੇ ਓਵਰਲੋਡ ਵਾਹਨ ਇਸ ਤਰ੍ਹਾਂ ਅ, ਆਵਾਜਾਈ ਨੂੰ ਪ੍ਰਭਾਵਿਤ ਕਰਦੇ ਆ ਔਰ ਉਹਨਾਂ ਖਿਲਾਫ ਕੀ ਕਾਰਵਾਈ ਹੁੰਦੀ ਹੈ, ਜਾਂ ਇਹ ਇਸੇ ਤਰ੍ਹਾਂ ਹੀ ਰੋਡ ਦੇ ਉੱਤੇ ਆਮ ਲੋਕਾਂ ਨੂੰ ਪ੍ਰਭਾਵਿਤ ਕਰਨਗੇ ਜਾਂ ਜਿਹੜੀ ਕਿ ਟ੍ਰੈਫਿਕ ਹੈ, ਟ੍ਰੈਫਿਕ ਸਮੱਸਿਆ ਦਾ ਕਾਫੀ ਵੱਡਾ ਕਾਰਨ ਬਣੇ ਰਹਿਣਗੇ।